ਆਫ ਆਲ ਮੈਂ ਸਾਰੀ ਕਲੀਸਿਆ ਨੂੰ ਇਹ ਜ਼ਰੂਰ ਕਹਿਣਾ ਚਾਹਾਂਗੀ ਕਿ ਵਚਨ ਦਾ ਆਦਰ ਕਰਨਾ ਸਿੱਖੋ। ਬਹੁਤ ਸਾਰੇ ਭੈਣ ਭਰਾ ਵਚਨ ਦੇ ਟਾਈਮ ਤੇ ਇੱਧਰ ਉੱਧਰ ਘੁੰਮਦੇ ਰਹਿੰਦੇ ਆ। ਦੇਖੋ, ਇਹ ਉਹ ਸਮਾਂ ਆ ਜਿਸ ਸਮੇਂ ਵਿੱਚ ਪਰਮੇਸ਼ਵਰ ਦਾ ਆਤਮਾ ਤੁਹਾਡੇ ਨਾਲ ਗੱਲ ਕਰਦਾ ਹੈ, ਕਿਉਂਕਿ ਸਾਰੀ ਲਿਖਤ ਪਰਮੇਸ਼ਵਰ ਦੇ ਆਤਮਾ ਤੋਂ ਹੈ। ਸੋ ਇਹ ਸਾਰੀ ਲਿਖਤ ਜਿਹੜੀ ਪਵਿੱਤਰ ਬਾਈਬਲ ਦੀ ਆ, ਇਹ ਪਰਮੇਸ਼ਵਰ ਦੇ ਆਤਮਾ ਦੇ ਦੁਆਰਾ ਆ। ਤਾਂ ਜਦੋਂ ਪਵਿੱਤਰ ਬਾਈਬਲ ਦੇ ਵਿੱਚੋਂ ਵਚਨ ਜਿਹੜਾ ਆ ਉਹ ਪੜ੍ਹਿਆ ਜਾਂਦਾ ਆ, ਸੁਣਾਇਆ ਜਾਂਦਾ ਹੈ, ਤੇ ਇਹਦਾ ਮਤਲਬ ਪਵਿੱਤਰ ਆਤਮਾ ਤੁਹਾਡੇ ਨਾਲ ਗੱਲਾਂ ਕਰ ਰਿਹਾ ਆ। ਔਰ ਤੁਸੀਂ ਇਸੇ ਦੇ ਲਈ ਹੀ ਅੱਜ ਆਪਣੇ ਘਰਾਂ ਦੇ ਕੰਮਕਾਰ ਛੱਡ ਕੇ ਜਿਹੜੇ ਆ ਉਹ ਆਏ ਹੋ। ਤਾਂ ਬਹੁਤ ਜ਼ਰੂਰੀ ਹੈ ਕਿ ਵਚਨ ਦੇ ਟਾਈਮ ਤੇ ਕਿਸੇ ਵੀ ਤਰ੍ਹਾਂ ਦੀ ਹਿਲਜੁਲ ਜਿਹੜੀ ਆ ਉਹ ਨਾ ਕੀਤੀ ਜਾਇਆ ਕਰੇ। ਵਚਨ ਸ਼ੁਰੂ ਹੋਣ ਤੋਂ ਦਸ ਮਿੰਟ ਪਹਿਲਾਂ ਹੀ ਕਲੀਸਿਆ ਜਿਹੜੀ ਆ ਉਹ ਹਰ ਹਾਲ ਦੇ ਵਿੱਚ ਹਾਲ ਦੇ ਵਿੱਚ ਪਹੁੰਚ ਜਾਵੇ। ਕੋਈ ਵੀ ਕਲੀਸਿਆ ਦਾ ਮੈਂਬਰ ਕਿਸੇ ਵੀ ਬਾਹਰ ਦੁਕਾਨਾਂ ਤੇ ਘੁੰਮਦਾ ਨਹੀਂ ਚਾਹੀਦਾ, ਕੰਟੀਨ ਤੇ ਨਹੀਂ ਚਾਹੀਦਾ। ਸਗੋਂ ਮੈਂ ਕੰਟੀਨ ਵਾਲਿਆਂ ਨੂੰ ਵੀ ਕਵਾਂਗੀ ਕਿ ਵਚਨ ਦੇ ਟਾਈਮ ਤੇ ਕੰਟੀਨ ਜਿਹੜੀ ਆ ਉਹ ਬੰਦ ਕਰ ਦਿੱਤੀ ਜਾਇਆ ਕਰੇ। ਔਰ ਜਿੰਨੇ ਵੀ ਵਾਲੰਟੀਅਰਸ ਤੱਕ ਮੇਰੀ ਆਵਾਜ਼ ਬਾਹਰ ਤੇ ਅੰਦਰ ਪਹੁੰਚ ਰਹੀ ਆ, ਉਹਨਾਂ ਨੂੰ ਮੈਂ ਜ਼ਰੂਰ ਅਪੀਲ ਕਰਾਂਗੀ ਕਿ ਜਿੰਨੇ ਵੀ ਭੈਣ ਭਰਾ ਬਾਹਰ ਗਰਾਊਂਡ ਦੇ ਵਿੱਚ ਹੁੰਦੇ ਆ, ਵਚਨ ਸ਼ੁਰੂ ਹੋਣ ਤੋਂ ਦਸ ਮਿੰਟ ਪਹਿਲਾਂ ਹੀ ਜਦੋਂ ਦੁਆ ਚੱਲ ਰਹੀ ਹੁੰਦੀ ਆ, ਕੋਰਸ ਚੱਲ ਰਿਹਾ ਹੁੰਦਾ, ਉਸ ਵੇਲੇ ਹੀ ਉਹਨਾਂ ਦੇ ਅੱਗੇ ਅਰਜ਼ ਗੁਜ਼ਾਰ ਦਿਆ ਕਰੋ ਕਿ ਫਟਾਫਟ ਜਿਹੜਾ ਆ ਉਹ ਪਵਿੱਤਰ ਹਾਲ ਦੇ ਵਿੱਚ ਪਹੁੰਚ ਜਾਣ, ਤਾਂ ਜੋ ਸਹੀ ਸਮੇਂ ਤੇ ਸਹੀ ਤਰੀਕੇ ਦੇ ਨਾਲ ਜਿਹੜਾ ਆ ਉਹ ਵਚਨ ਨੂੰ ਆਰੰਭ ਕੀਤਾ ਜਾ ਸਕੇ। ਪੂਰੇ ਆਦਰ ਦੇ ਨਾਲ ਹੀ ਵਚਨ ਨੂੰ ਆਰੰਭ ਹੋਣਾ ਕਰਨਾ ਚਾਹੀਦਾ। ਸਾਨੂੰ ਆਦਰ ਨਾਲ ਵਚਨ ਸੁਣਨਾ ਚਾਹੀਦਾ ਤੇ ਆਦਰ ਨਾਲ ਗ੍ਰਹਿਣ ਕਰਕੇ ਅਸੀਂ ਉਹਨੂੰ ਪ੍ਰੈਕਟੀਕਲ ਰੂਪ ਦੇ ਵਿੱਚ ਲੈ ਕੇ ਆਉਣਾ ਆ। ਸੋ ਜੇਕਰ ਅਸੀਂ ਵਚਨ ਨੂੰ ਆਦਰ ਨਹੀਂ ਦੇਵਾਂਗੇ ਤਾਂ ਪਿਆਰਿਓ ਸਾਡੇ ਜੀਵਨ ਵਿੱਚ ਫਿਰ ਵਚਨ ਪੂਰਾ ਵੀ ਨਹੀਂ ਹੋਣਾ। ਸੋ ਬਹੁਤ ਜ਼ਰੂਰੀ ਆ, ਜੇ ਅਜੇ ਵੀ ਸੈਰ ਸਪਾਟਾ ਕਰ ਰਹੇ ਆ ਭੈਣ ਭਰਾ, ਤਾਂ ਬਾਹਰ ਜਿੰਨੇ ਵੀ ਸੇਵਾਦਾਰ ਆ, ਮੈਂ ਉਹਨਾਂ ਨੂੰ ਪੰਜ ਮਿੰਟਸ ਦਾ ਟਾਈਮ ਦੇ ਰਹੀ ਆ ਕਿ ਨੱਠ ਭੱਜ ਕੇ ਹਾਲ ਦੇ ਵਿੱਚ ਪਹੁੰਚੋ। ਇੱਕ ਵੀ ਜਣਾ ਜਿਹੜਾ ਘਰੋਂ ਇਹ ਸੋਚ ਕੇ ਆਇਆ ਕਿ ਮੈਂ ਚਰਚ ਵਿੱਚ ਚੱਲਿਆ ਆ, ਉਹ ਬਾਹਰ ਘੁੰਮਦਾ ਫਿਰਦਾ ਨਜ਼ਰ ਨਹੀਂ ਆਉਣਾ ਚਾਹੀਦਾ। ਅੱਜ ਤੋਂ ਇਸ ਗੱਲ ਨੂੰ ਨਾ ਪੱਲੇ ਨਾਲ ਬੰਨ ਲਓ। ਸਟ੍ਰਿਕਟਲੀ ਮੈਂ ਤੁਹਾਨੂੰ ਇਹ ਗੱਲ ਕਹਿ ਰਹੀ ਹਾਂ ਕਿ ਵਚਨ ਦੇ ਟਾਈਮ ਤੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਡਿਸਟਰਬੈਂਸ ਆ ਉਹਨੂੰ ਕਿਸੇ ਮੁੱਲ ਤੇ ਵੀ ਬਰਦਾਸ਼ਤ ਨਹੀਂ ਕੀਤਾ ਜਾਊਗਾ, ਕਿਉਂਕਿ ਜੇ ਅਸੀਂ ਵਚਨ ਨੂੰ ਆਦਰ ਨਹੀਂ ਦੇ ਸਕਦੇ ਤਾਂ ਸਮਝ ਲਓ ਅਸੀਂ ਪਰਮੇਸ਼ਵਰ ਦਾ ਆਦਰ ਨਹੀਂ ਕਰ ਰਹੇ, ਕਿਉਂਕਿ ਸ਼ਬਦ ਹੀ ਪਰਮੇਸ਼ਵਰ ਹੈ। ਪਰਮੇਸ਼ਵਰ ਕੋਈ ਮੂਰਤ ਨਹੀਂ ਆ, ਪਰਮੇਸ਼ਵਰ ਕੋਈ ਇਨਸਾਨ ਨਹੀਂ ਆ ਕਿ ਅਸੀਂ ਉਸ ਚੀਜ਼ ਦਾ ਆਦਰ ਕਰਨਾ ਆ, ਪਰ ਸ਼ਬਦ ਹੀ ਪਰਮੇਸ਼ਵਰ ਆ। ਉਹ ਸ਼ਬਦ ਜਿਹੜਾ ਪਰਮੇਸ਼ਵਰ ਨੇ ਸਾਨੂੰ ਦੇ ਦਿੱਤਾ ਸੀ, ਉਸੇ ਸ਼ਬਦ ਦਾ ਆਦਰ ਕਰਨਾ ਆ। ਤੇ ਜਿਹੜਾ ਵੀ ਇਸ ਕੰਪਲੈਕਸ ਦੇ ਅੰਦਰ ਆ ਗਿਆ, ਇਹ ਉਹਦੀ ਨਿੱਜੀ ਡਿਊਟੀ ਹੋਊਗੀ ਕਿ ਹਰ ਹਾਲ ਵਿੱਚ ਪਰਮੇਸ਼ਵਰ ਦੇ ਵਚਨ ਦਾ ਆਦਰ ਕੀਤਾ ਜਾਵੇ।
ਤੇ ਜਿਹਨੇ ਵਚਨ ਦਾ ਆਦਰ ਨਹੀਂ ਕਰਨਾ, ਉਹਨੂੰ ਇੱਥੇ ਆਉਣ ਦੀ ਕੋਈ ਜ਼ਰੂਰਤ ਨਹੀਂ ਆ। ਸੈਰ ਸਪਾਟਾ ਕਰਨ ਦੇ ਲਈ ਸ਼ਹਿਰਾਂ ਦੇ ਵਿੱਚ ਪਾਰਕਾਂ ਬਣੀਆਂ, ਸਿਨੇਮੇ ਘਰ ਖੁੱਲੇ ਆ, ਪੱਬ ਕਲੱਬ ਸਭ ਕੁਝ ਬਣਿਆ ਆ। ਜਿਨ੍ਹਾਂ ਨੂੰ ਸੈਰਾਂ ਕਰਨ ਦਾ ਸ਼ੌਂਕ ਆ, ਉਹ ਉੱਥੇ ਜਾ ਸਕਦੇ ਆ ਐਤਵਾਰ ਨੂੰ। ਪਰ ਜਿਨ੍ਹਾਂ ਨੇ ਸਤਸੰਗ ਦੇ ਲਈ ਆਉਣਾ ਆ, ਉਹਨਾਂ ਦੇ ਆਉਣ ਦਾ ਸਮਾਂ ਬਿਲਕੁਲ ਸਹੀ ਹੋਣਾ ਚਾਹੀਦਾ ਆ। ਤੁਸੀਂ ਆਪਣੀ ਮਰਜ਼ੀ ਦੇ ਨਾਲ ਆ ਰਹੇ ਹੋ। ਤੁਹਾਨੂੰ ਡਾਕਟਰ ਨੇ ਵੀ ਅਪਾਇੰਟਮੈਂਟ ਦਾ ਟਾਈਮ ਦਿੱਤਾ ਹੋਏ ਨਾ, ਤੁਸੀਂ ਉਹਦੇ ਕੋਲ ਵੀ ਕਹਿੰਦੇ ਕਿਤੇ ਮਿਸ ਹੋ ਗਿਆ ਤੇ ਡਾਕਟਰ ਉੱਠ ਨਾ ਜਾਵੇ, ਇੰਨੇ ਵਜੇ ਸਾਡਾ ਟਾਈਮ ਆ। ਏਜੰਟ ਨੂੰ ਮਿਲਣਾ ਤੁਸੀਂ ਟਾਈਮ ਨਾਲ ਜਾਂਦੇ ਹੋ, ਟ੍ਰੇਨ ਫੜਨੀ ਤੁਸੀਂ ਟਾਈਮ ਨਾਲ ਜਾਂਦੇ ਹੋ, ਜਹਾਜ਼ ਤੇ ਚੜ੍ਹਨਾ ਤੁਸੀਂ ਤਿੰਨ ਘੰਟੇ ਪਹਿਲਾਂ ਪਹੁੰਚਦੇ ਹੋ। ਕੀ ਪਰਮੇਸ਼ਵਰ ਤੁਹਾਡੇ ਲਈ ਇੰਨੀ ਇਗਨੋਰ ਕਰ ਦੇਣ ਵਾਲੀ ਚੀਜ਼ ਆ ਕਿ ਮੂੰਹ ਚੱਕ ਕੇ ਜਦੋਂ ਮਰਜ਼ੀ ਤੁਸੀਂ ਆ ਜਾ ਸਕਦੇ ਹੋ, ਤੁਹਾਡੀ ਕੋਈ ਟਾਈਮਿੰਗ ਨਹੀਂ ਆ? ਤਾਂ ਸਾਰੇ ਜਾਣੇ ਇਸ ਗੱਲ ਨੂੰ ਕੰਨ ਖੋਲ ਕੇ ਸੁਣੋ। ਪਰਮੇਸ਼ਵਰ ਦੇ ਘਰ ਦੇ ਵਿੱਚ ਜੋ ਸਮਾਂ ਨਿਸ਼ਚਿਤ ਕਰਕੇ ਦਿੱਤਾ ਗਿਆ ਆ, ਉਸ ਸਮੇਂ ਤੇ ਤੁਸੀਂ ਹਰ ਹਾਲ ਵਿੱਚ ਇੱਥੇ ਹੋਣੇ ਚਾਹੀਦੇ ਹੋ। ਕੀ ਤੁਸੀਂ ਆਪਣੇ ਬੱਚਿਆਂ ਨੂੰ ਆਪਣੀ ਮਰਜ਼ੀ ਨਾਲ ਸਕੂਲ ਵਿੱਚ ਭੇਜਦੇ ਹੋ ਕਿ ਜਿੰਨੇ ਵਜੇ ਮਰਜ਼ੀ ਤੋਰ ਦਿਓ, ਕੋਈ ਗੱਲ ਨਹੀਂ, ਇੱਕ ਪੀਰੀਅਡ ਮਿਸ ਹੋ ਗਿਆ, don't worry, no problem, ਦੂਜਾ ਲੱਗ ਜੂਗਾ? ਪਹੁੰਚਾਉਂਦੇ ਹੋ ਨਾ ਕਿ ਕਿਤੇ ਗੇਟ ਬੰਦ ਨਾ ਹੋ ਜਾਵੇ, ਰਸਤੇ ਵਿੱਚ ਥੋੜਾ ਬਹੁਤਾ ਵੱਧ ਟਾਈਮ ਨਾ ਲੱਗ ਜਾਵੇ? ਘਰੋਂ ਪਹਿਲਾਂ ਤੋਰਦੇ ਹੋ ਤੁਸੀਂ। ਕਿਉਂ? ਕਿਉਂਕਿ ਤੁਹਾਨੂੰ ਪਤਾ ਆ ਉੱਥੇ ਕੋਈ ਪੁੱਛ-ਗਿੱਛ ਕਰਨ ਵਾਲਾ ਹੈਗਾ। ਔਰ ਮੈਨੂੰ ਲੱਗਦਾ ਕਿ ਤੁਹਾਨੂੰ ਲੱਗਦਾ ਇੱਥੇ ਕੋਈ ਪੁੱਛ-ਗਿੱਛ ਕਰਨ ਵਾਲਾ ਨਹੀਂ ਆ। ਅਗਰ ਤੁਸੀਂ ਚਾਹੁੰਦੇ ਹੋ ਪੁੱਛ-ਗਿੱਛ ਕੀਤੀ ਜਾਏ ਤਾਂ ਹਰ ਹਫਤੇ ਕੀਤੀ ਜਾਊਗੀ, ਪਰ ਹਰ ਹਾਲ ਵਿੱਚ ਤੁਹਾਨੂੰ ਐਵਰੀ ਸੰਡੇ ਟਾਈਮ ਨਾਲ ਪਹੁੰਚਣਾ ਹੋਊਗਾ। ਜਿਹੜੇ ਇੱਥੇ ਅੱਜ ਤੋਂ ਕਹਿ ਲਓ ਵੀਹ ਸਾਲ ਪਹਿਲਾਂ ਆਉਂਦੇ ਸੀ, ਜਿਨ੍ਹਾਂ ਨੇ ਸੰਤ ਹਰਭਜਨ ਸਿੰਘ ਜੀ ਦੇ ਵੇਲੇ ਤੇ ਸਤਸੰਗ ਅਟੈਂਡ ਕੀਤੇ ਆ, ਉਹ ਚੰਗੀ ਤਰ੍ਹਾਂ ਜਾਣਦੇ ਹੋਊਗੇ ਇਸ ਗੱਲ ਨੂੰ ਕਿ ਪਰਮੇਸ਼ਵਰ ਦੇ ਦਾਸ ਸੰਤ ਹਰਭਜਨ ਸਿੰਘ ਜੀ ਸਮੇਂ ਦੇ ਕਿੰਨੇ ਪਾਬੰਦ ਸੀ। ਸ਼ਾਇਦ ਬਹੁਤੇ ਤੁਹਾਡੇ ਵਿੱਚੋਂ ਨਾ ਜਾਣਦੇ ਹੋਣ, ਫਿਰ ਵੀ ਬਹੁਤ ਸਾਰੇ ਜਾਣਦੇ ਆ। ਸੰਤ ਜੀ ਜੋ ਚਰਚ ਦਾ ਸਮਾਂ ਸੀ, ਉਸ ਸਮੇਂ ਤੇ ਗੇਟ ਬੰਦ ਕਰਵਾ ਦਿੰਦੇ ਸੀ। ਉਹ ਕਹਿੰਦੇ ਸੀ ਜਿਹੜੇ ਲੇਟ ਹੋ ਗਏ ਇਹਨਾਂ ਨੂੰ ਬਾਹਰ ਰਹਿਣ ਦਿਓ, ਇਹਨਾਂ ਦੇ ਅੰਦਰ ਬਹਿਣ ਦਾ ਹੁਣ ਇਹਨਾਂ ਨੂੰ ਕੋਈ ਫਾਇਦਾ ਨਹੀਂ ਆ। ਜਿਨ੍ਹਾਂ ਨੂੰ ਪਰਮੇਸ਼ਵਰ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਜਿਨ੍ਹਾਂ ਨੂੰ ਸਮੇਂ ਸਿਰ ਪਹੁੰਚਣਾ ਨਹੀਂ ਆਉਂਦਾ, ਵਿਆਹਾਂ ਸ਼ਾਦੀਆਂ ਤੇ ਮਿਲਣੀਆਂ ਦੇ ਟਾਈਮ ਤੇ ਇਹ ਸਮੇਂ ਤੇ ਪਹੁੰਚਦੇ ਆ, ਪਰ ਪਰਮੇਸ਼ਵਰ ਦੇ ਘਰ ਇਹ ਟਾਈਮ ਨਾਲ ਨਹੀਂ ਪਹੁੰਚਦੇ। ਪੂਰੇ ਟਾਈਮ ਨਾਲ ਉਹ ਮੇਨ ਗੇਟ ਜਿਹੜਾ ਆ ਉਹ ਬੰਦ ਕਰਵਾ ਦਿਆ ਕਰਦੇ ਸੀ। ਕੋਈ ਰੋਸਦਾ ਤਾਂ ਰੋਸ ਜਾਵੇ, ਪਰ ਉਸ ਵੇਲੇ ਦੀ ਕਲੀਸਿਆ ਦੇ ਵੀ ਸ਼ਾਬਾਸ਼ ਆ ਬਈ ਉਹ ਸਾਰੇ ਟਾਈਮ ਨਾਲ ਆਉਂਦੇ ਸੀ। ਔਰ ਇਹ ਰੂਲ ਫਿਰ ਤੋਂ ਸ਼ੁਰੂ ਕੀਤਾ ਜਾ ਰਿਹਾ ਅੱਜ ਤੋਂ ਚਰਚ ਦੇ ਵਿੱਚ।
ਚਰਚ ਦੇ ਟਾਈਮ ਦੇ ਅੰਦਰ ਅੰਦਰ ਜਿੰਨੇ ਜਣੇ ਪਹੁੰਚ ਜਾਣਗੇ ਠੀਕ ਹੈ, ਬਾਕੀ ਸਾਰੇ ਪਾਰਕਿੰਗ ਦੇ ਵਿੱਚ ਬੈਠਿਆ ਕਰਨਗੇ। ਕਿੰਨੇ ਜਣਿਆਂ ਨੂੰ ਮਨਜ਼ੂਰ ਹੈ ਇਦਾਂ? ਕੈਮਰੇ ਵਾਲਿਓ, ਚੰਗੀ ਤਰ੍ਹਾਂ ਜ਼ੂਮ ਕਰ ਕਰਕੇ ਇਹਨਾਂ ਦੇ ਚਿਹਰੇ ਲੈ ਲਓ। ਜਿਹੜਾ ਇਹਨਾਂ ਚੋਂ ਮੁੱਕਰੇ, ਉਹ ਜ਼ਰੂਰੀ ਪਾਰਕਿੰਗ 'ਚ ਬਿਠਾਇਆ ਜਾਵੇ। ਸਹੀ ਹੋ ਗਿਆ ਇਦਾਂ? ਤੁਹਾਨੂੰ ਲੱਗਦਾ ਵੀ ਕਾਨੂੰਨ ਹੋਣਾ ਚਾਹੀਦਾ ਆ? ਤੁਹਾਨੂੰ ਲੱਗਦਾ ਵੀ ਜੋ ਗੱਲਾਂ ਕੀਤੀਆਂ, ਭਾਵੇਂ ਗੁੱਸੇ ਵਿੱਚ ਕੀਤੀਆਂ, ਪਰ ਖਰੀਆਂ ਹੋਈਆਂ ਆ? ਇਹ ਹੁਣ ਇਦਾਂ ਹੀ ਲਾਗੂ ਹੋਊ ਕੰਮ। ਜਿਨ੍ਹਾਂ ਨੂੰ ਇਹ ਗੱਲਬਾਤ ਕੌੜੀ ਲੱਗੀ ਆ, ਮੀਟਿੰਗ ਦੇ ਬਾਅਦ ਚ ਕੰਟੀਨ ਤੋਂ ਟੌਫੀਆਂ ਲੈ ਕੇ ਖਾ ਲੈਣ, ਪਰ ਗੱਲਬਾਤ ਇਦਾਂ ਹੀ ਰਹਿਣੀ ਆ। ਸਹੀ ਆ? ਕਿਉਂਕਿ ਇਹ ਮਾਫੀ ਮੰਗਣ ਵਾਲੀ ਗੱਲ ਨਹੀਂ ਹੈਗੀ। ਓਕੇ ਜੀ।